ਨਹੀਂ, ਉਹ ਤਾਂ ਮੈਨੂੰ ਲੋੜ ਹੀ ਨਹੀਂ ਪੈਣੀ ਇੱਥੇ ਆਉਣ ਦੀ, ਜਦੋਂ ਮੰਨ ਲਾ ਮਿਲਣ ਮਿਲਾਉਣ ਤੇ ਗੱਲ ਆ ਗਈ ਨਾ।
ਠੀਕ ਆ।
ਮਿਲਣ ਮਿਲਾਉਣ ਤੇ ਗੱਲ ਆ ਗਈ।
ਮੈਂ ਫੇਰ ਤੈਨੂੰ
ਮੇਰੇ ਥਾਂ ਤੇ ਮਿਲਣ ਵਾਲੇ ਬਥੇਰੇ ਹੈਗੇ ਆ, ਉਹ ਤੈਨੂੰ ਲੋੜ ਹੀ ਨਹੀਂ ਪੈਣੀ ਆਉਣ ਦੀ।
ਉਹੀ ਗੱਲ ਹੁਣ ਉਹਨਾਂ ਨੂੰ ਐ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ।
ਹਾਂਜੀ।
ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਜਿੱਦਾਂ ਕਿ ਤੁਹਾਨੂੰ ਪਤਾ, ਅਸੀਂ ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ ਜਾਂ ਕੋਈ ਨਾ ਕੋਈ ਕਹਾਣੀ ਕ੍ਰਾਈਮ ਦੀ ਦੁਨੀਆ ਦੀ ਕਿਸੇ ਨੌਜਵਾਨ ਦੀ ਨਿੱਜੀ ਜ਼ਿੰਦਗੀ ਤੇ ਲੈ ਕੇ ਆਉਂਦੇ ਆ। ਪਰ ਕੁਝ ਦਿਨਾਂ ਤੋਂ ਅਸੀਂ ਮਾਫੀ ਚਾਹੁੰਦੇ ਆ, ਕੰਮ ਦੇ ਰੁਝੇਵਿਆਂ ਕਾਰਨ ਤੁਹਾਡੇ ਸਾਹਮਣੇ ਕੋਈ ਕਹਾਣੀ ਜਾਂ ਕਹਾਣੀ ਦੇ ਵਿੱਚੋਂ ਕੋਈ ਚੰਗਾ ਮੈਸੇਜ ਨਹੀਂ ਦੇ ਸਕੇ, ਪਰ ਬੈਕ ਟੂ ਬੈਕ ਹੁਣ ਕਹਾਣੀਆਂ ਆਉਣਗੀਆਂ ਨੌਜਵਾਨਾਂ ਦੀ ਜ਼ਿੰਦਗੀ ਦੇ ਆਧਾਰਿਤ। ਪਰ ਜੋ ਅੱਜ ਦਾ ਵਿਸ਼ਾ ਗਾ, ਤੁਸੀਂ ਥੰਬਨੇਲ ਤੋਂ ਅੰਦਾਜ਼ਾ ਲਾ ਵੀ ਲਿਆ ਹੋਣਾ ਤੇ ਥੰਬਨੇਲ ਦੇ ਉੱਤੇ ਪੜ੍ਹ ਵੀ ਲਿਆ ਹੋਣਾ ਵੀ ਅੰਮ੍ਰਿਤਪਾਲ ਐਮਪੀ ਦੇ ਰਿਸ਼ਤੇਦਾਰ ਪਿੱਪਲ ਸਿੰਘ, ਜੋ ਕਿ ਆਸਟ੍ਰੇਲੀਆ ਦੇ ਵਿੱਚ ਆ, ਉਹ ਇੱਕ ਨੌਜਵਾਨ ਨਾਲ ਗੱਲ ਕਰਦਾ ਸੁਣਾਈ ਦੇ ਰਿਹਾ। ਜੋ ਨੌਜਵਾਨ ਨਾਲ ਗੱਲ ਕਰਦਾ, ਉਸ ਦਾ ਨਾਮ ਹੁਸਨਪ੍ਰੀਤ ਸਿੰਘ ਉਰਫ ਹੁਸਨਾ ਗਾ। ਕਈ ਸਮਾਗਮਾਂ ਤੇ ਉਹ ਨੌਜਵਾਨ ਨੂੰ ਦੀਪ ਸਿੱਧੂ ਦੇ ਨਜ਼ਦੀਕ ਦੇਖਿਆ ਗਿਆ ਤੇ ਉਹ ਦੀਪ ਸਿੱਧੂ ਦੇ ਨਜ਼ਦੀਕੀਆਂ ਦੇ ਵਿੱਚੋਂ ਵੀ ਇੱਕ ਨੌਜਵਾਨ ਆ। ਉਸ ਨੌਜਵਾਨ ਨਾਲ ਪਿੱਪਲ ਸਿੰਘ ਦੀ ਬਹਿਸ ਹੋ ਰਹੀ ਆ। ਬਹਿਸ ਦੇ ਵਿੱਚ ਪਿੱਪਲ ਸਿੰਘ ਉਸ ਨੌਜਵਾਨ ਨੂੰ ਇੱਕ ਗੱਲ ਕਹਿੰਦਾ ਹੋਇਆ ਸੁਣਾਈ ਦੇ ਰਿਹਾ, ਜੋ ਕਿ ਗੱਲ ਧਮਕੀ ਦੇ ਰੂਪ ਦੇ ਵਿੱਚ ਵੀ ਹੈ, ਕਿਸੇ ਫੇਸਬੁੱਕ ਦੀ ਪੋਸਟ ਨੂੰ ਲੈ ਕੇ ਇਹਨਾਂ ਦੇ ਵਿੱਚ ਤਕਰਾਰ ਹੋ ਰਹੀ ਹੈ ਜਾਂ ਕੋਈ ਗੱਲਬਾਤ ਨੂੰ ਲੈ ਕੇ ਇਹਨਾਂ ਦੇ ਵਿੱਚ ਤਕਰਾਰ ਹੋ ਰਹੀ ਹੈ, ਤਾਂ ਪਿੱਪਲ ਸਿੰਘ ਉਸ ਦੇ ਵਿੱਚ ਕਹਿੰਦਾ ਸਾਫ਼ ਸੁਣਾਈ ਦੇਵੇਗਾ ਵੀ ਜੇ ਮੈਨੂੰ ਮਿਲਣ ਦੀ ਲੋੜ ਹੋਈ ਤਾਂ ਮੈਨੂੰ ਆਉਣ ਦੀ ਲੋੜ ਨਹੀਂ, ਮੇਰੇ ਕੋਲੇ ਹੋਰ ਬੰਦੇ ਵਾਧੂ ਆ। ਇਹ ਉਹੀ ਪਿੱਪਲ ਸਿੰਘ ਆ ਜਿਹਦੀ ਕਿ ਗੁਰਪ੍ਰੀਤ ਹਰੀਨਾਊ ਦੇ ਕਤਲ ਤੋਂ ਬਾਅਦ ਇੱਕ ਵੀਡੀਓ ਵੀ ਨਿਕਲ ਕੇ ਆਈ ਸੀ। ਉਸ ਵੀਡੀਓ ਦੇ ਵਿੱਚ ਪਿੱਪਲ ਸਿੰਘ ਸਾਫ਼-ਸਾਫ਼ ਗੁਰਪ੍ਰੀਤ ਹਰੀਨਾਊ ਨੂੰ ਧਮਕੀ ਦਿੰਦਾ ਵੀ ਦਿਖਾਈ ਦੇ ਰਿਹਾ ਸੀ। ਸੁਣੋ ਤੁਸੀਂ ਪੂਰੀ ਆਡੀਓ ਤੇ ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਹੋਰ ਕਈ ਖੁਲਾਸੇ ਕਰੂੰਗਾ। ਬਹੁਤ ਲੋਕਾਂ ਦੇ ਸਵਾਲ ਵੀ ਹੁੰਦੇ ਆ ਇੰਸਟਾਗ੍ਰਾਮ ਤੇ ਵੀ ਤੁਹਾਡੇ ਤੱਕ ਵੀਡੀਓ ਕਿੱਥੋਂ ਪਹੁੰਚਦੀ ਹੈ ਜਾਂ ਤੁਹਾਡੇ ਤੱਕ ਆਡੀਓ ਕਿੱਥੋਂ ਪਹੁੰਚਦੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਅੰਮ੍ਰਿਤਪਾਲ ਦੀ ਜਰਨੀ ਦੁਬਈ ਤੋਂ ਪੰਜਾਬ ਤੇ ਉਸ ਤੋਂ ਬਾਅਦ ਕਿਵੇਂ ਇਹਨਾਂ ਦਾ ਆਪਸੀ ਤਕਰਾਰ ਵਧਿਆ ਤੇ ਅੰਮ੍ਰਿਤਪਾਲ ਵਰਸਸ ਦੀਪ ਸਿੱਧੂ ਦਾ ਧੜਾ ਬਣਿਆ, ਪਿਛਲੇ ਲੰਮੇ ਸਮੇਂ ਤੋਂ ਕਿਉਂ ਤਕਰਾਰਾਂ ਚੱਲ ਰਹੀਆਂ ਸੀ, ਸਾਰੀਆਂ ਗੱਲਾਂ ਮੈਂਸ਼ਨ ਕਰਕੇ ਤੁਹਾਡੇ ਸਾਹਮਣੇ ਰੱਖੂੰਗਾ ਤੇ ਤੁਸੀਂ ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ ਤੇ ਸੁਣੋ ਪੂਰਾ ਆਡੀਓ।
ਤੂੰ ਫੇਸਬੁੱਕ ਤੇ ਮੈਨੂੰ ਬਲੌਕ ਕੀਤਾ, ਤੈਨੂੰ ਮੈਂ ਅਜੇ ਤੱਕ ਨਹੀਂ ਪੁੱਛਿਆ ਵੀ ਤੂੰ ਕਾਹਤੋਂ ਕੀਤਾ।
ਬਸ, ਬਸ।
ਮੇਰੀ ਯਾਰ, ਤੂੰ ਥਾਂ ਥਾਂ ਤੋਂ ਮੈਨੂੰ ਬਲੌਕ ਕਰਦਾ, ਤੂੰ ਕੌਣ ਆ ਮੇਰੇ ਵਾਸਤੇ?
ਮੈਂ ਤੈਨੂੰ ਇਹ ਗੱਲ
ਜਿੱਦਣ ਮੈਂ ਤੇਰੇ ਵਾਸਤੇ ਬੋਲਣਾ ਹੋਊਗਾ ਨਾ, ਜਿੱਦਣ ਮੈਂ ਵੇਖ ਅੱਜ ਤੱਕ,
ਤੂੰ ਬੋਲੀ ਨਾ।
ਅੱਜ ਤੱਕ ਫੁੱਦੂ ਗੱਲਾਂ ਨਹੀਂ ਮੈਂ ਕੀਤੀਆਂ, ਮੈਂ ਜਿਹਦੇ ਖਿਲਾਫ ਵੀ ਚੱਲਿਆ, ਮੈਂ ਨਾਂ ਲੈ ਕੇ ਚੱਲਿਆ।
ਬੋਲੀ ਨਾ। ਤੂੰ ਬੋਲੀ ਨਾ, ਮੈਂ ਫੇਰ ਆਂਦਾ ਫੇਸਬੁੱਕ ਨਾ ਚਲਾਈ।
ਹੈਗੀ ਆ। ਮੈਂ ਆਹ ਨਹੀਂ ਲਿਖਦਾ ਵੀ ਫਲਾਣਾ ਸਲਾਹਕਾਰ ਸੀ, ਫਲਾਣਾ ਹਰਾਮ ਦਾ, ਫਲਾਣਾ
ਤੂੰ ਫੇਸਬੁੱਕ ਨਾ ਚਲਾਈ। ਮੈਂ ਤੈਨੂੰ ਇੱਕੋ ਗੱਲ ਕਹਿਣ, ਉਹ ਸੁਣ ਤਾਂ ਗੱਲ, ਤੂੰ ਫੇਸਬੁੱਕ ਨਾ ਚਲਾਈ। ਜਿੱਦਣ ਤੂੰ ਮੈਨੂੰ ਮਿਲਣਾ ਹੋਊਗਾ ਨਾ, ਠੀਕ ਹੈ, ਤੂੰ ਮੈਨੂੰ ਕਹੀਂ ਵੀਰ ਆਹ ਜਗ੍ਹਾ।
ਆਹ ਟਾਈਮ ਆ, ਆ ਤੇਰੇ ਨਾਲ ਗੱਲ ਕਰਨੀ ਆ।
ਨਹੀਂ, ਉਹ ਤੇ ਮੈਨੂੰ ਲੋੜ ਹੀ ਨਹੀਂ ਪੈਣੀ ਇੱਥੇ ਆਉਣ ਦੀ, ਜਦੋਂ ਮੰਨ ਲਾ ਮਿਲਣ ਮਿਲਾਉਣ ਤੇ ਗੱਲ ਆ ਗਈ ਨਾ।
ਠੀਕ ਆ।
ਮਿਲਣ ਮਿਲਾਉਣ ਤੇ ਗੱਲ ਆ ਗਈ।
ਮੈਂ ਫੇਰ ਤੈਨੂੰ
ਮੇਰੇ ਥਾਂ ਤੇ ਮਿਲਣ ਵਾਲੇ ਬਥੇਰੇ ਹੈਗੇ ਆ, ਉਹ ਤੇ ਤੈਨੂੰ ਲੋੜ ਹੀ ਨਹੀਂ ਪੈਣੀ ਆਉਣ ਦੀ।
ਹੁਣ ਗੱਲ ਕਰਦੇ ਆਂ ਭਗਤੀ ਦੇ ਘਰ ਨਾਨਕਸਰ ਦੀ। ਤੁਸੀਂ ਥੰਬਨੇਲ ਤੇ ਇਹ ਵੀ ਇੱਕ ਲਾਈਨ ਲਿਖੀ ਦੇਖ ਸਕਦੇ ਹੋ। ਨਾਨਕਸਰ ਦੀਆਂ ਕੁਝ ਸਿਰਮੌਰ ਹਸਤੀਆਂ ਦੀ ਪਿਛਲੇ ਦਿਨੀ ਇੱਕ ਬੀਬੀ ਵੱਲੋਂ ਵੀ ਖੁਲਾਸੇ ਕੀਤੇ ਗਏ ਤੇ ਕੁਝ ਖੁਲਾਸੇ ਅੰਮ੍ਰਿਤਪਾਲ ਮਹਿਰੋਂ ਵੱਲੋਂ ਵੀ ਕੀਤੇ ਗਏ ਤੇ ਇੱਕ ਵੀਡੀਓ ਵੀ ਨਿਕਲ ਕੇ ਆਈ ਆ। ਮੈਂ ਉਸ ਨੂੰ ਬਾਬਾ ਨਹੀਂ ਕਹੂੰਗਾ, ਬੂਬਣਾ ਕਹੂੰਗਾ, ਲੱਖਾ ਬੂਬਣਾ ਗਾ। ਉਹ ਬੀਬੀਆਂ ਨਾਲ ਗੱਲਾਂ ਕਰਦਾ ਵੀ ਸੁਣਾਈ ਦੇ ਰਿਹਾ ਗਾ। ਆਡੀਓ ਦੇ ਵਿੱਚ ਬੀਬੀਆਂ ਨਾਲ ਗੱਲਾਂ ਕਰਦਾ ਵੀ ਸੁਣਾਈ ਦੇ ਰਿਹਾ ਤੇ ਵੀਡੀਓ ਦੇ ਵਿੱਚ ਇੱਕ ਬੱਚੇ ਨਾਲ ਕੁਕਰਮ ਕਰਦਾ ਵੀ ਸੁਣਾਈ ਦੇ ਰਿਹਾ। ਸੋ ਬੜੇ ਹੈਰਾਨੀਜਨਕ ਖੁਲਾਸੇ ਹੋਏ ਆ ਵੀ ਇਹ ਨਾਨਕਸਰ ਭਗਤੀ ਦਾ ਘਰ ਅੱਜ ਕਿੱਧਰ ਨੂੰ ਜਾ ਰਿਹਾ। ਸਿਰਮੌਰ ਜੋ ਇਸ ਦੀਆਂ ਹਸਤੀਆਂ ਨੇਗੀਆਂ, ਉਹਨਾਂ ਨੂੰ ਚਾਹੀਦਾ ਵੀ ਇਹੋ ਜਿਹੇ ਸਿੱਖ ਪੰਥ ਨੂੰ ਜਾਂ ਸਿੱਖ ਕੌਮ ਨੂੰ ਚਿੱਟੀ ਸਿਉਂਖ ਬਣ ਕੇ ਚਿੰਬੜੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਲੱਖੇ ਬੂਬਣੇ ਦੇ ਸਮਝੌਤੇ ਲਈ ਸਾਹਮਣੇ ਕੌਣ ਆਇਆ? ਬਾਬਾ ਰਵਿੰਦਰ ਸਿੰਘ ਜੋਨੀ ਅੰਮ੍ਰਿਤਪਾਲ ਮਹਿਰੋਂ ਨੂੰ ਕਾਲ ਕਰਦਾ। ਸੋ ਅੱਜ ਤੋਂ ਇੱਕ ਮਹੀਨੇ ਪਹਿਲਾਂ ਆਪਣੇ YouTube channel ਦੇ ਉੱਪਰ ਇੱਕ ਸ਼ਾਰਟ ਵੀਡੀਓ ਵਾਇਰਲ ਕਰਦੇ ਆ, ਜਿਸ ਦੇ ਵਿੱਚ ਸਤਪਾਲ ਸਿੰਘ ਗਿੱਲ, ਜੋ ਕਿ ਸਾਬਕਾ ਇੰਸਪੈਕਟਰ ਨੇ, ਤੇ ਉਹਨਾਂ ਦੇ ਨਾਲ ਜੋਨੀ ਬਾਬਾ ਹੁੰਦਾ। ਜੋਨੀ ਬਾਬਾ ਸਾਫ਼-ਸਾਫ਼ ਉਸ ਵਿੱਚ ਕਹਿੰਦਾ ਦਿਖਾਈ ਦਿੰਦਾ ਵੀ ਮੈਨੂੰ ਅੰਮ੍ਰਿਤਪਾਲ ਮਹਿਰੋਂ ਚਰਨ ਘਾਟ ਵਾਲੇ ਕਾਂਡ ਵੇਲੇ ਵਰਤ ਗਿਆ, ਵੀ ਅੰਮ੍ਰਿਤਪਾਲ ਮਹਿਰੋਂ ਸਮਝੌਤੇ ਲਈ ਮੇਰੇ ਕੋਲ ਆਉਂਦਾ, ਵੀ ਅੰਮ੍ਰਿਤਪਾਲ ਮਹਿਰੋਂ ਮੈਨੂੰ ਵਰਤ ਗਿਆ ਤੇ ਮੈਂ ਅੰਮ੍ਰਿਤਪਾਲ ਮਹਿਰੋਂ ਨਾਲ ਜਾ ਕੇ ਗਲਤੀ ਕੀਤੀ। ਯਾਨੀ ਕਿ ਸਿੱਧਾ ਸਿੱਧਾ ਅੰਮ੍ਰਿਤਪਾਲ ਮਹਿਰੋਂ ਤੇ ਸਾਰੀਆਂ ਗੱਲਾਂ ਜੋਨੀ ਬਾਬਾ ਸੱਟ ਦਿੰਦਾਗਾ। ਤੇ ਉਹੀ ਦਿਨਾਂ ਦੇ ਵਿੱਚ ਜੋਨੀ ਬਾਬੇ ਵੱਲੋਂ ਰਿਕਾਰਡਿੰਗ ਵੀ ਵਾਇਰਲ ਕੀਤੀ ਜਾਂਦੀ ਆ। ਅਸੀਂ ਆਪ ਦੇ ਸੋਰਸਾਂ ਦੁਆਰਾ ਉਹ ਖੁਲਾਸਾ ਕੀਤਾਗਾ ਵੀ ਜੋ ਉਹ ਆਡੀਓ ਵਾਇਰਲ ਹੋਈ ਸੀ, ਉਹ ਜੋਨੀ ਬਾਬੇ ਨੇ ਕੀਤੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਖਰੀ ਰਿਪੋਰਟ ਜਰੀਏ ਉਸ ਤੇ ਵੀ ਖੁਲਾਸਾ ਕਰਾਂਗੇ। ਤੇ ਉਸ ਤੋਂ ਬਾਅਦ ਜੋਨੀ ਬਾਬੇ ਨੇ ਗੱਲ ਨੂੰ ਘੁਮਾ ਦਿੱਤਾ ਸੀ। ਇੱਕ ਪਾਸੇ ਜੋਨੀ ਬਾਬਾ ਇਹ ਗੱਲ ਕਹਿ ਰਿਹਾ ਸੀ ਵੀ ਮੈਨੂੰ ਅੰਮ੍ਰਿਤਪਾਲ ਵਰਤ ਗਿਆ, ਮੈਂ ਅੰਮ੍ਰਿਤਪਾਲ ਦੇ ਨਾਲ ਨਹੀਂ ਸੀ ਜਾਂਦਾ, ਤੇ ਦੂਸਰੇ ਪਾਸੇ ਅੱਜ ਰਵਿੰਦਰ ਸਿੰਘ, ਉਹੀ ਜੋਨੀ ਬਾਬਾ, ਅੰਮ੍ਰਿਤਪਾਲ ਮਹਿਰੋਂ ਨੂੰ ਫੋਨ ਕਰਕੇ ਲੱਖੇ ਬੂਬਣੇ ਦੇ ਸਮਝੌਤੇ ਕਰਾਉਣ ਦੀ ਗੱਲ ਕਰ ਰਿਹਾ ਵੀ ਮੈਨੂੰ ਲੱਖੇ ਨੇ ਕਿਹਾ। ਜੋਨੀ ਬਾਬਾ ਰਿਕਾਰਡਿੰਗ ਦੇ ਵਿੱਚ ਇਹ ਗੱਲ ਕਰਦਾ ਵੀ ਸੁਣਾਈ ਦੇ ਰਿਹਾ, ਨਾਨਕ ਦੇ ਘਰ ਦੀ ਬਦਨਾਮੀ ਹੋ ਰਹੀ ਆ। ਸੋ ਜੋਨੀ ਬਾਬਾ ਜੀ, ਤੁਹਾਨੂੰ ਚਾਹੀਦਾ ਵੀ ਜੋ ਨਾਨਕ ਦੇ ਘਰ ਦੀ ਬਦਨਾਮੀ ਹੋ ਰਹੀ ਆ, ਉਹ ਅੰਮ੍ਰਿਤਪਾਲ ਮਹਿਰੋਂ ਜਾਂ ਮੂਹਰੇ ਜੋ ਖੁਲਾਸੇ ਬੀਬੀਆਂ ਕਰ ਰਹੀਆਂ ਨੇ, ਉਹ ਨਹੀਂ ਕਰ ਰਹੇ। ਜੋ ਆਹ ਬੂਬਣੇ ਬਿਠਾਏ ਆ ਠਾਠਾਂ ਦੇ ਵਿੱਚ, ਇਹ ਬਦਨਾਮੀ ਕਰਾ ਰਹੇ ਆ। ਤੁਸੀਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਬਜਾਏ ਤੁਸੀਂ ਇਹਨਾਂ ਦੇ ਸਮਝੌਤੇ ਕਰਾ ਰਹੇ ਹੋ। ਬਾਕੀ ਮੇਨ ਗੱਲ ਇਹ ਵੀ ਆ ਬਾਬਾ ਜੀ, ਤੁਹਾਡੇ ਵੀ ਕੁਝ ਸਾਡੇ ਤੱਕ ਖੁਲਾਸੇ ਪਹੁੰਚੇ ਆ, ਤੁਹਾਡੇ ਵੀ ਆਡੀਓ ਕੁਝ ਸਾਡੇ ਤੱਕ ਪਹੁੰਚੇ ਆ, ਜੋ ਤੁਸੀਂ ਦੁਬਈ ਦੇ ਵਿੱਚ ਜਾ ਕੇ ਸਾਡੇ ਨਜ਼ਦੀਕੀਆਂ ਕੋਲ ਹੀ ਗੱਲਾਂ ਕਰੀਆਂ ਨੇ। ਹੁਣ ਤਾਂ ਸਾਰੇ ਭਲਵਾਨਾਂ ਨਾਲ, ਸਾਰੇ ਸਰੀਰਾਂ ਨਾਲ ਜ਼ੋਰ ਅਜਮਾਇਸ਼ ਕਰ ਲਈ, ਕੱਲਾ ਕਾਲਾ ਸਰੀਰ ਹੀ ਰਹਿ ਗਿਆ। ਅਸੀਂ ਸਮਝਦੇ ਹਾਂ ਕਿਉਂ ਤੁਸੀਂ ਕਹਿੰਦੇ ਹੋ ਵੀ ਨੋਵਾ ਗੱਡੀ ਕੰਫਰਟੇਬਲ ਆ, ਕਿਵੇਂ ਨੋਵਾ ਗੱਡੀ ਦੇ ਸੀਟਾਂ ਦੇ ਬੈੱਡ ਬਣਦੇ ਆ। ਸੋ ਬੇਨਤੀ ਆ, ਟਕੇ ਰਹੋ, ਸੱਚ ਦਾ ਸਾਥ ਦੇਵੋ। ਜਿੱਥੇ ਸਾਡੇ ਅਦਾਰੇ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ, ਜਿੱਥੇ ਕੁਝ ਗਲਤ ਹੋ ਰਿਹਾ ਤਾਂ ਅਸੀਂ ਬੜੀ ਨਿਰਪੱਖ ਤੇ ਬੜੀ ਬੇਬਾਕੀ ਨਾਲ ਉਸ ਨੂੰ ਬੋਲਦੇ ਆ। ਸੁਣੋ ਪੂਰਾ ਆਡੀਓ। ਤੇ ਜਿਵੇਂ ਮੈਂ ਇੱਕ ਗੱਲ ਹੋਰ ਮੈਂਸ਼ਨ ਕਰ ਦੇਵਾਂ ਆਡੀਓ ਚਲਾਉਣ ਤੋਂ ਪਹਿਲਾਂ ਵੀ ਨਾਨਕਸਰ ਦੀਆਂ ਕੁਝ ਸਰਮੌਰ ਹਸਤੀਆਂ ਨੇ ਰੰਗਾਰੰਗ ਪ੍ਰੋਗਰਾਮ ਤੇ ਟੰਗਾ ਚੱਕ ਪ੍ਰੋਗਰਾਮ ਤੇ ਜਵਾਕ ਪਾੜਨ ਦੇ ਵਿੱਚ ਆਸਾਰਾਮ ਤੇ ਗੁਰਮੀਤ ਰਾਮ ਰਹੀਮ ਨੂੰ ਪਛਾੜ ਦਿੱਤਾ। ਸੋ ਬੇਨਤੀ ਇਹ ਆ ਵੀ ਇਹ ਬੂਬਣਿਆਂ ਨੂੰ ਕੱਢੋ ਠਾਠਾਂ ਦੇ ਵਿੱਚੋਂ। ਕੱਲ ਨੂੰ ਨਾਨਕਸਰ ਭਗਤੀ ਦੇ ਘਰ ਦੀ ਬਜਾਏ ਕਿਤੇ ਇਹ ਨਾ ਨਾਨਕਸਰ ਲੱਗਣ ਲੱਗ ਜੇ। ਸੋ ਅਸੀਂ ਉਹ ਪੂਰਾ ਕਹਿ ਵੀ ਨਹੀਂ ਸਕਦੇ, ਕਿਉਂਕਿ ਉਦੋਂ ਬਾਅਦ ਤੁਸੀਂ ਬੜੇ ਆਰਾਮ ਦੇ ਨਾਲ ਸਾਡੇ ਅਦਾਰੇ ਦੇ ਉੱਤੇ 295 ਲਵਾ ਦੇਣੀ ਆ। ਸੋ ਸਾਡੇ ਜੋ ਚਾਹਣ ਵਾਲੇ ਆ ਜਾਂ ਦੇਖਣ ਵਾਲੇ ਆ, ਸਾਡੇ ਸਬਸਕ੍ਰਾਈਬਰ ਆ, ਉਹ ਸਮਝ ਹੀ ਗਏ ਹੋਣਗੇ। ਤੇ ਹੁਣ ਸੁਣੋ ਪੂਰਾ ਤੁਸੀਂ ਆਡੀਓ।
ਹੈਲੋ।
ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹਨਾਂ ਨੂੰ ਐ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ।
ਹਾਂਜੀ।
ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ।
ਨਹੀਂ, ਬਾਬਾ ਨੰਦ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ।
ਹਾਂ ਹਾਂ।
ਉਹ ਇਹਨਾਂ ਨੇ ਕੀਤੀ ਆ।
ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ, ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ।
ਹਾਂਜੀ।
ਹੁਣ ਇਹਦਾ ਕੋਈ ਹੱਲ ਨਹੀਂ ਹੈ।
ਮੈਂ ਤੋਂ ਇਸ ਟਾਈਮ
ਹੁਣ ਉਹ ਤਰਲੇ ਕਰਦਾ, ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਆ ਮਹਿਰੋਂ, ਵੀ ਗੱਲ ਤਾਂ ਕਰੋ ਉਹਨਾਂ ਨਾਲ।
ਜੀ, ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ। ਨਾ ਆਪਾਂ ਬੈਠੀਏ, ਨਾ ਕੋਈ ਗੱਲਬਾਤ ਕਰੀਏ, ਨਾ ਸੁਣੀਏ, ਨਾ ਆਖੀਏ। ਤੇ ਮੈਨੂੰ
ਮਤਲਬ ਕਿ ਇਹਦਾ ਕੋਈ ਸਮਝੌਤਾ ਨਹੀਂ ਕਰਨਾ।
ਨਹੀਂ ਨਹੀਂ ਬਾਬਾ ਜੀ, ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋਂ ਵਾਲੇ ਦੇ ਸਾਹ ਮੁੱਕਣਗੇ, ਤੁਸੀਂ ਇਹ ਮਰ ਜੂਗਾ ਬੰਦਾ ਤੇ ਇਹ ਹੋ ਸਕਦਾ ਵੀ ਗੱਲ ਰੁਕ ਜੇ, ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ।
ਵੀ ਜੋਨੀ ਬਾਬਾ ਕਿਵੇਂ ਇੱਕ ਬੂਬਣੇ ਲਈ ਵਿੱਚ ਵਿਚੋਲਾ ਬਣਦਾ ਨਜ਼ਰ ਆ ਰਿਹਾ ਹੈਗਾ। ਸੋ ਅਸੀਂ ਤੁਹਾਨੂੰ ਫੋਨ ਵੀ ਕਰਾਂਗੇ ਤੇ ਕੁਝ ਸਵਾਲ ਵੀ ਰੱਖਾਂਗੇ ਤੇ ਅਸੀਂ ਤੁਹਾਡੇ ਤੋਂ ਉਹ ਸਵਾਲਾਂ ਦੇ ਜਵਾਬ ਵੀ ਲੈਣੇ ਆ। ਦੂਸਰੀ ਬੇਨਤੀ ਵੀ ਸਾਬਕਾ ਥਾਣੇਦਾਰ ਸਤਪਾਲ ਸਿੰਘ ਗਿੱਲ ਜੀ, ਹੁਣ ਤੁਸੀਂ ਇਹ ਬੂਬਣਿਆਂ ਬਾਰੇ ਵੀ ਬੋਲੋ ਤੇ ਜੋਨੀ ਬਾਬੇ ਕੋਲੇ ਜਾ ਕੇ ਵੀ ਜ਼ਰੂਰ ਪੁੱਛੋ ਵੀ ਹੁਣ ਤੈਨੂੰ ਵਿਚੋਲਾ ਬਣਨ ਦੀ ਲੋੜ ਕਿਉਂ ਪੈ ਗਈ। ਸੋ ਮਿਲਦੇ ਹਾਂ ਜੀ ਨਵੇਂ ਦਿਨ ਕੋਈ ਨਵੀਂ ਖਬਰ ਲੈ ਕੇ ਜਾਂ ਕੋਈ ਨਵੀਂ ਕਹਾਣੀ ਲੈ ਕੇ। ਤਦ ਤੱਕ ਲਈ ਧੰਨਵਾਦ ਤੇ ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖਦੇ ਰਹੋ, ਸੁਣਦੇ ਰਹੋ TEJPREETTALKS।